ਦੋਸਤੋ, Florida ਦੇ ਵਿੱਚ ਹੋਇਆ ਇੱਕ ਐਕਸੀਡੈਂਟ, Harjinder Singh ਜਿਹੜਾ ਡਰਾਈਵਰ ਸੀਗਾ, ਟਰੱਕ ਡਰਾਈਵਰ ਸੀਗਾ, ਉਹਦੇ ਕਰਕੇ ਇੱਕ ਹੋਇਆ ਐਕਸੀਡੈਂਟ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਮੀਡੀਆ ਦੇ ਵਿੱਚ ਕਹਿ ਲਓ ਕਿ ਇੱਕ ਚਰਚਾ ਦਾ ਕਾਰਨ ਬਣਿਆ ਹੋਇਆ। ਪੂਰੇ ਵੈਸਟਰਨ ਮੀਡੀਆ ਦੇ ਵਿੱਚ ਵੀ ਇਹਦੀ ਗੱਲ ਹੋ ਰਹੀ ਆ ਤੇ ਜਿਸ ਤਰੀਕੇ ਦਾ ਪੋਲੀਟੀਕਲ ਐਨਵਾਇਰਮੈਂਟ ਆ ਇਸ ਸਮੇਂ ਪੂਰੇ ਪੱਛਮ ਦੇ ਵਿੱਚ, ਉਹਦੇ ਚੱਲਦਿਆਂ ਇਹਦੇ ਉੱਤੇ ਗੱਲ ਹੋਣੀ ਵੈਸੇ ਵੀ ਬਹੁਤ ਜ਼ਿਆਦਾ ਸੁਭਾਵਿਕ ਆ। ਲਗਾਤਾਰ ਆਪਾਂ ਹੁਣ ਇਹ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਵਾਲਾ ਜਿਹੜਾ ਸਾਰਾ ਮਸਲਾ ਯੂਕੇ ਦੇ ਵਿੱਚ ਕੀ ਚੱਲ ਰਿਹਾ, ਲੰਘੇ ਰੋਜ਼ ਮੈਂ ਪੋਰਚੁਗਲ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਤੇ ਵੈਸਟਰਨ ਕੰਟਰੀਜ਼ ਦੇ ਵਿੱਚ ਇਹ ਸਾਰੇ ਬਾਹਰੋਂ ਜਿਹੜੇ ਆਪਣੇ ਵਰਗੇ ਆ ਕੇ ਪ੍ਰਵਾਸੀ ਵੱਸਦੇ ਨੇ, ਇਹਨਾਂ ਦੇ ਚੱਲਦਿਆਂ ਮਾਹੌਲ ਸਾਨੂੰ ਲੈ ਕੇ ਕਿੱਦਾਂ ਦਾ ਆ, ਉਹ ਕੋਈ ਲੁਕੀ ਛੁਪੀ ਗੱਲ ਨਹੀਂ। ਜਿਵੇਂ ਮੈਂ ਕਿਹਾ ਕਿ ਆਪਾਂ ਲਗਾਤਾਰ ਇਸ ਮਸਲੇ ਤੇ ਗੱਲ ਕਰ ਰਹੇ ਹਾਂ ਤੇ Harjinder Singh ਵਾਲਾ ਜਿਹੜਾ Florida ਵਾਲਾ ਕੇਸ ਹੋਇਆ, ਇਹਨੇ ਇਸ ਬਲਦੀ ਦੇ ਵਿੱਚ ਕਹਿ ਲਓ ਕਿ ਤੇਲ ਪਾਉਣ ਦੀ ਗੱਲ ਕੀਤੀ ਆ ਜਿੰਨੇ ਵੀ ਫਾਰ ਰਾਈਟ ਵਾਲੇ ਜਿਹੜੇ ਆ ਇਹ ਵੈਸਟਰਨ ਕੰਟਰੀਜ਼ ਦੇ ਲੋਕ ਨੇ, ਕਿਉਂਕਿ ਹੁਣ ਸੋਸ਼ਲ ਮੀਡੀਆ ਤੋਂ ਬਾਅਦ ਨਾ ਇਹ ਯੂ ਐਸ ਏ ਆ, ਯੂਕੇ ਆ, ਇਦਾਂ ਲੱਗਦਾ ਕਿ ਇਹਨਾਂ ਦੀ ਸਾਰਿਆਂ ਦੀ ਪੋਲਿਟਿਕਸ ਇੱਕੋ ਜਿਹੀ ਹੋ ਗਈ ਆ, ਖਾਸ ਕਰਕੇ ਯੂਰਪੀਅਨ ਕੰਟਰੀਆਂ ਦੀ ਵੀ। ਡੋਨਲਡ ਟਰੰਪ ਜਦੋਂ ਇੱਥੇ ਸਕਾਟਲੈਂਡ ਦੇ ਵਿੱਚ ਲੈਂਡ ਕਰਦੇ ਆ, ਉਹਨੇ ਕਿਹੜੀ ਗੱਲ ਕਹੀ ਕਿ ਬਹੁਤ ਸੋਹਣਾ ਯੂਰਪ, ਬਹੁਤ ਸੋਹਣਾ ਇਹ ਮੁਲਕ ਆ ਇੱਥੇ ਦੇ, ਤੇ ਬਚਾਓ ਇਹਨਾਂ ਨੂੰ ਭਾਈ, ਤੁਹਾਡੇ ਤਾਂ ਬਹੁਤ ਜ਼ਿਆਦਾ ਲੋਕ ਜਿਹੜੇ ਬਾਹਰੋਂ ਆ ਕੇ ਵਸ ਰਹੇ ਨੇ, ਇਲੀਗਲ ਬਹੁਤ ਆ ਰਹੇ ਨੇ, ਦੇਖੋ ਮੈਂ ਆਪਣੇ ਮੁਲਕ ਦੇ ਵਿੱਚ ਕਿੱਦਾਂ ਇਹਨਾਂ ਨੂੰ ਆਉਣ ਤੋਂ ਰੋਕਿਆ ਜਿਹੜੇ ਸਰਹੱਦ ਟੱਪ ਕੇ ਸਾਡੇ ਮੁਲਕ ਦੇ ਵਿੱਚ ਆਉਂਦੇ ਸੀ। ਸੋ ਮੇਨਲੀ ਗੱਲ ਇਹ ਆ ਕਿ ਵੀ ਬਾਹਰੋਂ ਆ ਕੇ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ, ਉਹਨਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੜਾ ਹੀ ਜਿਹੜਾ ਨੈਗੇਟਿਵ ਕਾਈਂਡ ਆਫ ਮਾਹੌਲ ਜਿਹੜਾ ਚੱਲ ਰਿਹਾ। ਸੋ ਜਦੋਂ ਇਦਾਂ ਦੀ ਕੋਈ ਵੀ ਗੱਲ ਹੁੰਦੀ ਆ ਕਿ ਦੇਖੋ ਜੀ ਇਹਨਾਂ ਨੂੰ ਡਰਾਈਵਿੰਗ ਨਹੀਂ ਕਰਨੀ ਆਉਂਦੀ ਜੀ, ਆਹ ਇਹ ਇਹਨਾਂ ਨੂੰ ਜਿਹੜਾ ਸਹੀ ਤਰੀਕੇ ਨਾਲ ਬੋਲਣਾ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਉਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋਰ ਕਹਿ ਲਓ ਕਿ ਪਾਇਲ ਅਪ ਕਰਦੀਆਂ, ਹੋਰ ਐਡ ਆਨ ਕਰਦੀਆਂ। ਤੇ ਬਦਕਿਸਮਤੀ ਦੇ ਨਾਲ Harjinder Singh ਦੀ ਇੱਕ ਗਲਤੀ ਦੇ ਕਰਕੇ ਇੱਕ ਤਾਂ ਤਿੰਨ ਜਾਨਾਂ ਗਈਆਂ ਤੇ ਇਹਦੇ ਨਾਲ ਨਾਲ ਇੱਕ ਪੋਲੀਟੀਕਲ ਮਾਹੌਲ ਜਿਹੜਾ ਬਹੁਤ ਜ਼ਿਆਦਾ ਗਰਮ ਹੋ ਗਿਆ ਇਹ ਸਾਰੀ ਚੀਜ਼ ਨੂੰ ਲੈ ਕੇ। ਸੋ ਇਹ ਕੈਲੀਫੋਰਨੀਆ ਦੀ ਸਟੇਟ ਦੇ ਵਿੱਚ ਜਿਹੜੀ ਇਹ ਚੀਜ਼ ਵਾਪਰੀ ਆ। ਸੋ ਜੇਕਰ ਮੈਂ ਇਹਦੀ ਪਹਿਲਾਂ ਸ਼ੁਰੂਆਤ ਦੇ ਵਿੱਚ ਇਹਦੀਆਂ ਮੇਨ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ, ਬਹੁਤ ਕੁਝ ਅੰਤ ਜਿਹੜਾ ਇੰਟਰਨੈਟ ਦੇ ਉੱਤੇ ਚੱਲ ਰਿਹਾ, ਯੂਟਿਊਬਸ ਦੇ ਉੱਤੇ ਵੀ ਬਹੁਤ ਸਾਰੀਆਂ ਵੀਡੀਓਜ਼ ਵਗੈਰਾ ਵੀ ਆ ਰਹੀਆਂ ਨੇ, ਪਰ ਜਿਹੜਾ ਇਸ ਸਮੇਂ ਤੱਕ ਅਫੀਸ਼ੀਅਲ ਚੀਜ਼ਾਂ ਕੀ ਕੀ ਨੇ ਇਹਦੇ ਵਿੱਚ ਵੀ ਕਿੱਦਾਂ ਇਹ ਹਾਦਸਾ ਹੋਇਆ ਤੇ ਹੁਣ ਇਹਨੂੰ ਸਜ਼ਾ ਕਿੰਨੀ ਹੋ ਸਕਦੀ ਆ, ਕੋਈ ਤੀਹ ਸਾਲ ਕਹਿੰਦਾ, ਕੋਈ ਪੰਤਾਲੀ ਸਾਲ ਕਹਿੰਦਾ, ਤੇ ਕਾਨੂੰਨ ਜਿਹੜਾ ਅਮਰੀਕਾ ਦਾ ਉਹ ਕੀ ਕਹਿ ਰਿਹਾ। ਸੋ ਜੇਕਰ ਆਪਾਂ ਦੇਖੀਏ ਤਾਂ ਜੀ ਇਹ ਬਾਰਾਂ ਅਗਸਤ ਵੀਹ ਸੌ ਪੱਚੀ ਦਾ ਦਿਨ ਸੀਗਾ ਜਦੋਂ ਇਹ Harjinder Singh ਜਿਹੜਾ ਇਹ ਟਰੱਕ ਸੀ ਜਾਂ Trala ਸੀ ਇਹ ਜਿਹੜਾ ਚਲਾ ਰਿਹਾ ਸੀਗਾ, ਉੱਥੇ ਇਹ ਹਾਦਸਾ Florida ਦੇ ਵਿੱਚ ਵਾਪਰਿਆ। ਇਹ ਜਿਹੜਾ ਯੂ ਟਰਨ ਸੀਗਾ ਉਹ ਸਿਰਫ ਆਥੋਰਾਈਜ਼ਡ ਵਹੀਕਲਸ ਦੇ ਲਈ ਸੀਗਾ, ਵੀ ਕੁਝ ਕੁ ਜਿਹੜੇ ਵਹੀਕਲਸ ਉੱਥੇ ਆਥੋਰਾਈਜ਼ ਸੀਗੇ ਉਹਨਾਂ ਦੇ ਲਈ ਉਹ ਯੂ ਟਰਨ ਬਣਿਆ ਹੋਇਆ ਸੀਗਾ, ਏਡੇ ਵੱਡੇ ਵਹੀਕਲ ਦੇ ਲਈ ਇਹ ਨਹੀਂ ਸੀਗਾ। ਇਹਨੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ ਤੇ I think ਉਹ ਡੈਸ਼ ਕੈਮ ਫੁਟੇਜ ਸਾਰਿਆਂ ਨੇ ਵੇਖ ਹੀ ਲਈ ਹੋਣੀ। ਟਰੱਕ ਦੀ ਘਟਨਾ ਹੋਈ ਆ, ਉਹ ਤੁਹਾਨੂੰ ਡੈਸ਼ ਕੈਮ ਫੁਟੇਜ ਦੇ ਵਿੱਚ ਦੀਂਹਦਾ ਕਿ ਜਦੋਂ ਇਹਦਾ Trala ਮੋੜਦਾ ਉਹ ਤੇ ਉਹਦੇ ਵਿੱਚ ਜਿਹੜਾ ਪਿੱਛੋਂ ਆ ਕੇ ਇੱਕ ਗੱਡੀ ਵੱਜਦੀ ਆ, ਇੱਕ ਜਿਹੜੀ ਮਿਨੀ ਵੈਨ ਦੱਸਿਆ ਜਾ ਰਿਹਾ। ਸੋ ਬੇਸਿਕਲੀ ਕੀ ਹੋਇਆ ਕਿ ਆਪਾਂ ਐਗਜ਼ਾਮਪਲ ਦੇ ਤੌਰ ਤੇ ਕਹੀਏ ਕਿ ਜਦੋਂ ਹੁਣ ਉਹਨੇ ਇੱਦਾਂ ਯੂ ਟਰਨ ਤੋਂ ਮੋੜਿਆ, ਉਹ ਲੰਬਾ ਸੀ, ਜਾਨੂੰ ਉਹ ਮੋੜਦਾ ਮੋੜਦਾ ਜਾਨੂੰ ਇੱਕ ਆ ਕੇ ਵੈਨ ਨੇ ਉਹਦੇ ਵਿੱਚ ਆ ਕੇ ਜਿਹੜੀ ਆ ਟੱਕਰ ਮਾਰੀ ਤੇ ਤਿੰਨ ਜਾਣੇ ਉਹਦੇ ਵਿੱਚ ਸੀਗੇ, ਤਿੰਨਾਂ ਦੀ ਜਿਹੜੀ ਆ ਬਦਕਿਸਮਤੀ ਦੇ ਨਾਲ ਮੌਤ ਹੋ ਗਈ। ਸੋ ਹਾਲਾਂਕਿ ਇਹ ਜਿਹੜਾ ਜੀ ਇਹਨਾਂ ਦੀ ਪਬਲਿਕਲੀ Florida ਹਾਈਵੇ ਪੈਟਰੋਲ ਦੇ ਵੱਲੋਂ ਇਹਨਾਂ ਦੀਆਂ ਆਇਡੈਂਟੀਟੀਜ਼ ਜਿਹੜੀਆਂ ਜਾਰੀ ਨਹੀਂ ਕੀਤੀਆਂ ਗਈਆਂ ਜਿਨ੍ਹਾਂ ਦੀ ਤਿੰਨਾਂ ਦੀ ਮੌਤ ਹੋਈ ਆ, ਪਰ ਓਵਰਆਲ ਨਿਊਜ਼ ਜਿਹੜਾ ਇਹਨਾਂ ਤੇ ਚੱਲ ਰਹੀਆਂ ਨੇ। ਤੇ ਜਦੋਂ ਮੈਂ ਆਨਲਾਈਨ ਚੈੱਕ ਕਰ ਰਿਹਾ ਸੀਗਾ ਤੇ ਤਿੰਨ ਜਾਣਿਆਂ ਦੀਆਂ ਜਿਹੜੀਆਂ ਆਈਆਂ ਨੇ ਆਇਡੈਂਟੀਟੀਜ਼, ਚਲੋ ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ, ਪਰ ਇਹਦੇ ਵਿੱਚ ਜਿਹੜਾ ਮੇਨਲੀ ਚੱਲ ਰਿਹਾ, ਇੱਕ ਤਾਂ ਸੈਂਤੀ ਸਾਲਾਂ ਦੀ ਔਰਤ ਕਿਹਾ ਜਾ ਰਿਹਾ, ਇੱਕ ਚੁਰੰਜਾ ਸਾਲਾਂ ਦਾ ਮਰਦ ਕਿਹਾ ਜਾ ਰਿਹਾ ਤੇ ਇੱਕ ਤੀਹ ਸਾਲਾਂ ਦਾ ਮਰਦ ਜਿਹੜਾ ਇਹ ਦੱਸਿਆ ਜਾ ਰਿਹਾ ਇਸ ਵੈਨ ਦੇ ਵਿੱਚ ਜਿਹੜੇ ਸਵਾਰ ਸੀਗੇ। ਇੱਕ ਆਪਣੇ Punjabi ਮੀਡੀਆ ਦੇ ਵਿੱਚ ਜਦੋਂ ਇਹਦੇ ਨਾਲ ਗੱਲਬਾਤ ਚੱਲ ਰਹੀ ਆ ਤੇ ਬਹੁਤ ਸਾਰੇ ਲੋਕ ਇਹਦੇ ਤੇ ਵੀ ਸਵਾਲ ਖੜੇ ਕਰ ਰਹੇ ਨੇ ਕਿ ਭਾਈ ਉਹਨਾਂ ਨੇ ਸ਼ਾਇਦ ਕੋਈ ਬਈ ਐਲਕੋਹਲ ਪੀਤੀ ਹੋਈ ਸੀ ਜਾਂ ਇਦਾਂ ਦਾ ਸੀ। ਹਜੇ ਤੱਕ ਇਦਾਂ ਦੀ ਅਫੀਸ਼ੀਅਲ ਕੋਈ ਵੀ ਰਿਪੋਰਟ ਨਹੀਂ ਹੈਗੀ ਜਿਨ੍ਹਾਂ ਦਾ ਜਿਨ੍ਹਾਂ ਜਿਹਨਾਂ ਦੀ ਮੌਤ ਹੋਈ ਆ ਵੀ ਉਹਨਾਂ ਦੀ ਗੱਡੀ ਦੇ ਵਿੱਚੋਂ ਕੁਝ ਇਦਾਂ ਦਾ ਮਿਲਿਆ ਹੋਵੇ ਜਾਂ ਉਹਨਾਂ ਨੇ ਕੁਝ ਜਿਹੜਾ ਪੀਤਾ ਹੋਵੇ, ਕਿਉਂਕਿ ਜਦੋਂ ਹੁਣ Punjabi ਮੀਡੀਆ ਦੇ ਵਿੱਚ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਜਾਂ ਲੋਕੀ ਜਿਹੜਾ ਇੱਧਰੋਂ ਉੱਧਰੋਂ ਸੁਣ ਕੇ ਕਰ ਰਹੇ ਨੇ, ਸੋ ਅਫੀਸ਼ੀਅਲ ਇਦਾਂ ਦੀ ਹਜੇ ਤੱਕ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਮਿਲਦੀ। ਪਰ ਬਦਕਿਸਮਤੀ ਦੇ ਨਾਲ ਇਹਨਾਂ ਤਿੰਨਾਂ ਦੀ ਜਿਹੜੀ ਆ ਉਹ ਮੌਤ ਉਹ ਹੋ ਜਾਂਦੀ ਆ। ਸੋ ਫਿਰ ਗੱਲ ਆਉਂਦੀ ਆ ਕਿ ਇਹ ਜਿਹੜੇ Harjinder Singh ਆ, ਇਹਨਾਂ ਦੀ ਗ੍ਰਿਫਤਾਰੀ ਹੁੰਦੀ ਆ ਜੀ ਕੈਲੀਫੋਰਨੀਆ ਦੇ ਵਿੱਚ, ਸਪੈਸੀਫਿਕਲੀ ਜੇਕਰ ਆਪਾਂ ਗੱਲ ਕਰੀਏ ਸਟਾਕਟਨ ਦੇ ਵਿੱਚੋਂ, ਤੇ ਫਿਰ ਇਹਨੂੰ ਐਕਸਟ੍ਰਾਡਾਈਟ ਕੀਤਾ ਜਾਂਦਾ Florida, ਜਹਾਜ਼ ਦੇ ਵਿੱਚ ਇਹਨੂੰ ਲੈ ਕੇ ਜਾਇਆ ਜਾਂਦਾ Florida ਉੱਥੇ। ਤੇ ਉਹ ਵੀ ਸਾਰੀਆਂ ਤਸਵੀਰਾਂ ਜਿਹੜੀਆਂ ਜਾਂ ਵੀਡੀਓਜ਼ ਜਿਹੜੀਆਂ, ਕਿਉਂਕਿ ਸਰਦਾਰ ਨੌਜਵਾਨ ਆ ਇਹ ਤੇ ਪਰ ਇਹਦੇ ਸਿਰ ਤੇ ਨਾ ਤਾਂ ਦਸਤਾਰ ਆ ਨਾ ਕੋਈ ਪਰਨਾ ਆ, ਤੇ ਉਹ ਬਹੁਤ ਭਾਵੁਕ ਕਰਨ ਵਾਲੀ ਤਸਵੀਰ ਆ। ਬਹੁਤ ਬੁਰਾ ਲੱਗ ਰਿਹਾ ਸਾਰਿਆਂ ਨੂੰ I think ਜਿੰਨੇ ਵੀ Punjabi ਨੇ ਜਾਂ ਉਹਨਾਂ ਨੂੰ ਵੀ ਯਾਰ ਇਹਨੂੰ ਬਿਨਾਂ ਕੇਸਾਂ ਧਾਰੀ ਨੌਜਵਾਨ ਹੈ ਤਾਂ ਉਹਦੇ ਜਿਹੜਾ ਬਿਨਾਂ ਕਿਸੇ ਚੀਜ਼ ਤੋਂ ਉਹਨੂੰ ਇਸ ਤਰੀਕੇ ਨਾਲ ਲਿਜਾਇਆ ਗਿਆ। ਬਟ ਆਬਵੀਅਸਲੀ ਜਦੋਂ ਇਹ ਟਰੰਪ ਨੇ ਆ ਕੇ ਜਿਹੜੀ ਸ਼ੁਰੂਆਤ ਕੀਤੀ ਸੀ ਨਾ ਸਾਰੀ ਵਾਪਸ ਭੇਜਣ ਦੀ, ਜਿਹੜੀਆਂ ਫਲਾਈਟਾਂ ਭਰ ਭਰ ਕੇ ਅੰਮ੍ਰਿਤਸਰ ਨੂੰ ਗਈਆਂ, ਤੇ ਮੈਂ ਉਦੋਂ ਉਹ ਜਿਹੜੀਆਂ ਚੈਨਾਂ ਵਗੈਰਾ ਹੱਥਾਂ ਨੂੰ ਹੱਥਕੜੀਆਂ ਲਾਈਆਂ ਸੀਗੀਆਂ, ਉਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਨਾ ਇੱਕ ਮਿਸਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕਾਂ ਨੂੰ ਡਰਾਉਣ ਦੀ, ਦੱਸਣ ਦੀ ਕਿ ਅਸੀਂ ਕਿੰਨੇ ਸਖਤ ਆ ਇਹਨਾਂ ਚੀਜ਼ਾਂ ਨੂੰ ਲੈ ਕੇ। ਇਹ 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 ਜਿਹੜਾ ਕਹਿੰਦੇ ਨੇ ਨਾ, ਇੱਕ ਟਰੰਪ ਹੁਣੀ ਵੀ ਬੜਾ ਫਰੇਜ਼ ਯੂਜ਼ ਕਰਦੇ ਨੇ, ਪਾਲਿਸੀ ਆਫ ਜਿਹੜੀ ਵੀ ਕਾਮਨ ਨੌਲੇਜ ਦੀ, ਕਾਮਨ ਸੈਂਸ ਦੁਆਰਾ ਪ੍ਰਵੇਲ ਕਰਨੀ ਆ। ਹੁਣ ਇੱਥੇ ਮੋਸਟਲੀ ਕਾਮਨ ਸੈਂਸ ਪ੍ਰਵੇਲ ਕੀ ਕਰਨੀ ਆ ਕਿ ਭਾਈ ਤੁਸੀਂ ਅਖੇ ਇਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਇਹ ਕਹਿੰਦੇ ਅਸੀਂ ਨਹੀਂ ਇਹਨਾਂ ਨੂੰ ਬਾਹਰੋਂ ਆਉਣ ਤੋਂ ਬਾਰਡਰ ਟੱਪ ਕੇ ਰੋਕ ਸਕਦੇ, ਦੇਖੋ ਤਾਂ ਕਿੱਦਾਂ ਨਹੀਂ ਰੋਕ ਸਕਦੇ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਰੋਕ ਕੇ ਦਿਖਾਵਾਂਗੇ। ਹੁਣ ਆਮ ਲੋਕਾਂ ਨੂੰ ਵੀ ਲੱਗਦਾ ਵੀ ਇਦਾਂ ਹੋ ਸਕਦਾ, ਬਟ ਆਬਵੀਅਸਲੀ ਕਿਉਂਕਿ ਇਹਨਾਂ ਇਹਨਾਂ ਹੀ ਮੁਲਕਾਂ ਨੇ ਜਿਹੜਾ ਦੁਨੀਆ ਅਜੇ ਤੱਕ ਇਹ ਰਨ ਕਰਦੇ ਨੇ, ਤਾਂ ਇਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਹਿਊਮਨਿਟੇਰੀਅਨ ਕਾਨੂੰਨ ਨੇ ਉਹ ਬਣੇ ਹੋਏ ਨੇ, ਸੋ ਉਹਨਾਂ ਦੇ ਤਹਿਤ ਤੁਹਾਨੂੰ ਚੱਲਣਾ ਪੈਂਦਾ। ਤੇ ਪਰ ਖੈਰ ਇਹ ਬੜੀ ਜਿਵੇਂ ਮੈਂ ਕਿਹਾ ਕਿ ਮੰਦਭਾਗੀ ਗੱਲ ਸੀਗੀ ਉਹਦੀ। ਇਸ ਤਰੀਕੇ ਦੀ ਜਿਹੜੀ Harjinder Singh ਉਹਨਾਂ ਦੀ ਤਸਵੀਰ ਆਉਂਦੀ ਆ ਤੇ ਉਹਨਾਂ ਨੂੰ ਬੌਂਡ, ਮਤਲਬ ਕਿ ਕਹਿ ਲਓ ਕਿ ਸਿੰਪਲ ਜ਼ਬਾਨ ਦੇ ਵਿੱਚ ਕਹਿ ਲਵਾਂ ਕਿ ਜਿਹੜੀ ਬੇਲ ਵੀ ਆ ਉਹ ਵੀ ਉਹਨਾਂ ਨੂੰ ਡਿਨਾਈ ਕਰ ਦਿੱਤੀ ਗਈ ਆ, ਜੇਲ੍ਹ ਦੇ ਵਿੱਚ ਹੀ ਹਜੇ ਉਹਨਾਂ ਨੂੰ ਰਹਿਣਾ ਪੈਣਾ। ਸੋ ਜੇਕਰ ਆਪਾਂ ਗੱਲ ਕਰੀਏ ਕਿ ਉਹਨਾਂ ਨੂੰ ਸਜ਼ਾ ਕਿੰਨੀ ਹੋ ਸਕਦੀ ਆ, ਹੁਣ ਇਹ ਜਿਹੜਾ Florida ਜਿਹੜਾ ਇਹਨਾਂ ਦਾ ਕਾਨੂੰਨ ਆ ਉੱਥੇ ਉਹਦੇ ਤਹਿਤ ਜਿਹੜੇ ਇਹ ਵਹੀਕਲ ਵਹੀਕੂਲਰ ਹੋਮੀਸਾਈਡ ਦੇ ਤਹਿਤ ਵੀ ਕਿਸੇ ਵੀ ਹਿਊਮਨ ਬੀਇੰਗ ਦਾ ਮਾਰਿਆ ਜਾਣਾ, ਤੇ ਇਹਨੂੰ ਇਹਦੇ ਲਈ ਪੈਨਲਟੀ ਲੈਵਲ ਆ ਜਿਹੜਾ ਸੈਕੰਡ ਡਿਗਰੀ ਜਿਹੜਾ ਹੈਗਾ ਉਹ ਅਪ ਟੂ ਪੰਦਰਾਂ ਸਾਲ ਇਹਦੇ ਵਿੱਚ ਸਜ਼ਾ ਹੋ ਸਕਦੀ ਆ ਤੇ ਦਸ ਹਜ਼ਾਰ ਜੁਰਮਾਨਾ, ਦਸ ਹਜ਼ਾਰ ਅਮਰੀਕਨ ਡਾਲਰ ਜੁਰਮਾਨਾ ਹੋ ਸਕਦਾ। ਜੇਕਰ ਫਸਟ ਡਿਗਰੀ ਇਹਦੇ ਵਿੱਚ ਆਉਂਦਾ ਤਾਂ ਤੀਹ ਸਾਲ ਸਜ਼ਾ ਪਰ ਕਾਊਂਟ ਦੇ ਲਈ ਹੋ ਸਕਦੀ ਆ। ਤੇ ਫਸਟ ਡਿਗਰੀ ਦੇ ਵਿੱਚ ਮੋਸਟਲੀ ਇਹ ਆ ਕਿ ਬਈ ਤੁਸੀਂ ਉੱਥੋਂ ਹਾਦਸੇ ਦੀ ਜਗ੍ਹਾ ਤੋਂ ਤੁਸੀਂ ਫਰਾਰ ਹੋ ਗਏ ਜਾਂ ਉਹਨਾਂ ਨੂੰ ਕੋਈ ਵੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪੀੜਤਾਂ ਦੀ। So basically at the moment ਤਾਂ ਇਹ ਨਜ਼ਰ ਆ ਰਿਹਾ, ਜਦੋਂ ਕਿਉਂਕਿ ਫੋਟੋਜ਼ ਵਗੈਰਾ ਆਪਾਂ ਦੇਖੀਏ ਤਾਂ Harjinder Singh ਜਿਹੜਾ ਉੱਥੇ ਸਾਈਡ ਤੇ ਖੜਾ ਤੇ ਉਹ ਜਿਹੜੇ ਐਂਬੂਲੈਂਸਸ ਵਗੈਰਾ ਉੱਥੇ ਜਿਹੜੀਆਂ ਆਈਆਂ ਹੋਈਆਂ ਨੇ। ਸੋ ਪਰ ਜੇਕਰ ਫਸਟ ਡਿਗਰੀ ਤੇ ਆਉਂਦਾ ਫਿਰ ਇੱਕ ਮੌਤ ਦੇ ਲਈ ਤੀਹ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਜੋ ਕਿ ਨੱਬੇ ਸਾਲ ਬਣਦੀ ਹੈ। ਜੇਕਰ ਸੈਕੰਡ ਡਿਗਰੀ ਤੇ ਆਉਂਦਾ, ਜੋ ਕਿ ਮੋਸਟ ਲਾਈਕਲੀ ਲੱਗ ਰਿਹਾ, ਫਿਰ ਪੰਦਰਾਂ ਸਾਲ ਇੱਕ ਜਿਹੜਾ ਮੌਤ ਦੇ ਲਈ, ਇੱਕ ਮਾਰੇ ਜਾਣ ਦੇ ਲਈ ਇਹਨਾਂ ਨੂੰ ਸਜ਼ਾ ਹੋ ਸਕਦੀ, ਜੋ ਕਿ ਪੰਤਾਲੀ ਸਾਲ ਬਣਦੀ ਆ। ਵੈਸੇ ਜੀ ਜੱਜ ਦੇ ਵੱਲੋਂ ਮੈਕਸਿਮਮ Sentence ਜਿਹੜੀ ਦਿੱਤੀ ਜਾਵੇ ਰੇਅਰਲੀ ਅਸੀਂ ਦੇਖੀਦਾ, ਤੇ ਜੇਕਰ Florida ਦੇ ਵਿੱਚ ਵੀ ਜਿਹੜੇ ਬਹੁਤ ਜ਼ਿਆਦਾ ਭਿਆਨਕ ਕ੍ਰੈਸ਼ ਹੋਏ ਨੇ ਉਹਨਾਂ ਦੇ ਵਿੱਚ ਆਮ ਤੌਰ ਤੇ ਜਿਹੜੀ ਸਜ਼ਾ ਉਹ ਦਸ ਤੋਂ ਤੀਹ ਸਾਲ ਤੱਕ ਹੀ ਦਿੱਤੀ ਜਾਂਦੀ ਆ, ਜੋ ਇਸ ਸਮੇਂ ਤੱਕ ਜਿਹੜਾ ਸਾਹਮਣੇ ਆ ਰਿਹਾ। ਪਰ ਇਹਦੇ ਵਿੱਚ ਕਈ ਚੀਜ਼ਾਂ ਕਾਊਂਟ ਕੀਤੀਆਂ ਜਾਂਦੀਆਂ। ਇੱਕ ਤਾਂ ਕਿ ਡਰਾਈਵਿੰਗ ਕਿੰਨੀ ਕੁ ਬੁਰੇ ਤਰੀਕੇ ਨਾਲ ਕੀਤੀ ਜਾ ਰਹੀ ਸੀਗੀ, ਯੂ ਟਰਨ ਲੈਣਾ ਜਾਂ ਹਾਈਵੇ ਨੂੰ ਬਲੌਕ ਕਰਨੇ ਨੂੰ ਵੈਸੇ ਕਾਫੀ ਸੀਰੀਅਸ ਗਿਣਿਆ ਜਾਂਦਾ। ਇਹ ਵੀ ਦੇਖਿਆ ਜਾਂਦਾ ਨਾਲ ਕਿ ਡਰਾਈਵਰ ਦਾ ਇਮੀਗ੍ਰੇਸ਼ਨ ਸਟੇਟਸ ਕੀ ਆ, ਲੈਂਗੁਏਜ ਉਹਨੂੰ ਕਿੰਨੀ ਕੁ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਜਿਹੜਾ ਪੀੜਤ ਪਰਿਵਾਰ ਨੇ ਉਹਨਾਂ ਦੀਆਂ ਕੀ ਡਿਮਾਂਡਸ ਨੇ, ਤੇ ਜਿਹੜਾ ਡਰਾਈਵਰ ਆ ਕਿ ਉਹਦਾ ਕੋਈ ਪਹਿਲਾਂ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਨਹੀਂ ਹੈਗਾ, ਇਹ ਚੀਜ਼ਾਂ ਵੀ ਵੇਖੀਆਂ ਜਾਂਦੀਆਂ। ਤੇ ਇਸੇ ਹੀ ਚੀਜ਼ ਨੂੰ ਲੈ ਕੇ ਪਟੀਸ਼ਨ ਵਗੈਰਾ ਵੀ ਆਪਾਂ ਦੇਖ ਰਹੇ ਆ, ਸਾਡੇ ਕਾਫੀ ਜ਼ਿਆਦਾ ਜਿਹੜਾ ਹੁਣ ਚੱਲ ਰਹੀ ਆ। ਇਹਨੂੰ ਲੈ ਕੇ ਪਹਿਲਾਂ ਬਹੁਤ ਸਾਰੇ ਲੋਕਾਂ ਨੇ ਲਤਾੜਿਆ ਵੀ Harjinder Singh ਹੁਣਾਂ ਨੂੰ, ਉਹਨਾਂ ਦੀ ਡਰਾਈਵਿੰਗ ਨੂੰ ਵੀ, ਤੇ ਇਹਦੇ ਚੱਲਦਿਆਂ ਹੋਰ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ। ਤੇ ਨਵੇਂ ਜਿਹੜੇ ਨੌਜਵਾਨ ਸਟੂਡੈਂਟਸ ਨੇ ਜਾਂ ਵੈਸੇ ਜਿਹੜੇ ਨਵੇਂ ਬਾਹਰਲੇ ਮੁਲਕਾਂ ਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਲੈ ਕੇ ਵੀ ਕੈਨੇਡਾ, ਅਮਰੀਕਾ ਜਾਂ ਇਵਨ ਸਾਰੇ ਪਾਸੇ ਜਿਹੜਾ ਸਾਡਾ ਆਪਣਾ Punjabi ਮੀਡੀਆ ਉਹਦੇ ਵਿੱਚ ਵੀ ਕਾਫੀ ਗੱਲ ਹੋਈ ਕਿ ਇਹਨਾਂ ਦੀ ਰੈਕਲੈਸਨੈਸ ਆ ਵੀ ਡਰਾਈਵਿੰਗ ਕਿੱਦਾਂ ਕਰਦੇ ਨੇ ਜਾਂ ਕਿਸੇ ਦੀ ਗੱਲ ਨਹੀਂ ਸੁਣਦੇ। ਸੋ ਉਹਦੀ ਵੀ ਗੱਲ ਹੋਈ, ਪਰ ਬਾਅਦ ਵਿੱਚ ਬਹੁਤ ਸਾਰੇ ਲੋਕੀ Harjinder Singh ਦੇ ਹੱਕ ਦੇ ਵਿੱਚ ਵੀ ਆਏ। ਬੇਸਿਕਲੀ ਉਹ ਜਿਹੜੀ ਪਟੀਸ਼ਨ ਹੈ ਉਹ ਵੀ ਇਸੇ ਗੱਲ ਦੀ ਆ ਕਿ ਬਈ ਫੇਅਰ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਬਣਦੀ ਆ। I think we Harjinder Singh ਨੂੰ ਸਜ਼ਾ ਹੋਵੇ ਹੀ ਨਾ, ਇੱਦਾਂ ਤਾਂ ਸ਼ਾਇਦ ਕੋਈ ਵੀ ਨਹੀਂ ਕਹਿ ਰਿਹਾ, ਪਰ ਸਾਰੇ ਇਹ ਕਹਿ ਰਹੇ ਨੇ ਕਿ ਜਿਹੜੀ ਚੀਜ਼ ਬਣਦੀ ਆ ਉਸੇ ਤੇ ਹੀ ਸਜ਼ਾ ਹੋਣੀ ਚਾਹੀਦੀ ਆ। ਸੋ ਇਹ ਫੇਅਰ ਸਜ਼ਾ ਜੀ, ਇਹ ਹੁਣ ਦੋ ਚੀਜ਼ਾਂ, ਜੇਕਰ ਫਸਟ ਡਿਗਰੀ ਵੱਲ ਨੂੰ ਜਾਣਗੇ ਇਹ, ਜੋ ਕਿ ਨਹੀਂ, ਕਿਉਂਕਿ ਉਹ ਜੇ ਮੈਂ ਕਿਹਾ ਕਿ ਲੱਗਦਾ ਤਾਂ ਇਦਾਂ ਕਿ ਸੈਕੰਡ ਡਿਗਰੀ ਵਾਲੇ ਪਾਸੇ ਨੂੰ ਜਿਹੜੀ ਆ ਜਾਵੇਗੀ ਇਹਨਾਂ ਨੂੰ ਚਾਰਜ ਕਰਨ ਤੇ ਮੋਸਟਲੀ ਪੰਤਾਲੀ ਸਾਲ ਤੱਕ ਦੀ ਸਜ਼ਾ ਜਿਹੜੀ ਆ ਉਹ ਹੋ ਸਕਦੀ ਆ ਅਕੋਰਡਿੰਗ ਟੂ ਲਾਅ, ਜਿਹੜਾ Florida ਦਾ ਕਾਨੂੰਨ ਆ। ਹੁਣ ਇਹ ਇਹ ਪੋਲੀਟੀਕਲੀ ਕਿੱਦਾਂ ਦਾ ਮਸਲਾ ਆ ਕਿ ਡੋਨਲਡ ਟਰੰਪ ਉਹਨਾਂ ਦੇ ਹੱਥ ਦੇ ਵਿੱਚ ਕਹਿ ਲਓ ਕਿ ਇਹ ਤਲਵਾਰ ਆ, ਤਲਵਾਰ ਆ ਗਈ ਹੈ ਇੱਕ। ਇਹ ਸਥਿਤੀ ਇਹ ਆ ਕਿ ਸਪੋਜ਼ ਕਰੋ ਹੁਣ ਤੁਸੀਂ ਬਈ ਮੋਦੀ ਸਾਹਿਬ ਦੀ ਸਰਕਾਰ ਦਿੱਲੀ ਦੇ ਵਿੱਚ ਹੈ ਤੇ ਮਮਤਾ ਬੈਨਰਜੀ ਵਾਲੀ ਸਟੇਟ ਦੇ ਵਿੱਚ ਕੋਈ ਇਦਾਂ ਦਾ ਮਸਲਾ ਹੋ ਜਾਵੇ ਤੇ ਜਿਹੜੇ ਮਸਲੇ ਦੇ ਉੱਤੇ ਮੋਦੀ ਸਾਹਿਬ ਦੀ ਸਰਕਾਰ ਬਣੀ ਹੋਵੇ। ਹੁਣ ਡੋਨਲਡ ਟਰੰਪ ਨੇ ਇਹ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਬਾਹਰੋਂ ਲੋਕ ਆਈ ਜਾਂਦੇ ਆ ਭਾਈ, ਸਾਡੇ ਇੱਥੇ ਜੌਬਾਂ ਨਹੀਂ ਮਿਲਦੀਆਂ, ਇਹ ਲੋਕਾਂ ਨੂੰ ਇੱਥੇ ਰਹਿਣਾ ਨਹੀਂ ਆਉਂਦਾ, ਇਦਾਂ ਦੀਆਂ ਚੀਜ਼ਾਂ ਨੂੰ ਬੁਨਿਆਦ ਬਣਾ ਕੇ ਤਾਂ ਟਰੰਪ ਦੀ ਸਰਕਾਰ ਬਣੀ ਆ। ਤੇ ਟਰੰਪ ਦੀ ਸਰਕਾਰ ਦਾ ਬੜਾ ਵੋਕਲ ਕ੍ਰਿਟਿਕ ਆ ਇਹ ਜਿਹੜਾ ਗੈਵਿਨ ਨਿਊਸਮ ਆ, ਜਿਹੜਾ ਕਿ ਹੈਗਾ ਕੈਲੀਫੋਰਨੀਆ ਦਾ ਗਵਰਨਰ। ਗਵਰਨਰ ਜਿੱਦਾਂ ਆਪਾਂ ਕਹਿ ਲਈਏ ਕਿ ਆਪਣੇ ਕਿਸੇ ਸਟੇਟ ਦਾ ਮੁੱਖ ਮੰਤਰੀ ਹੁੰਦਾ। ਸੋ ਹੁਣ ਉਹ ਕੈਲੀਫੋਰਨੀਆ ਦੀ ਸਟੇਟ ਦੇ ਵੱਲੋਂ ਹੀ ਜਿਹੜਾ ਇਹਨੂੰ ਡਰਾਈਵਿੰਗ ਲਾਇਸੈਂਸ ਜਿਹੜਾ ਜਾਰੀ ਹੋਇਆ ਹੋਇਆ ਸੀ। ਇਹਨੇ ਅ, ਅਮੈ- ਅਮਰੀਕਾ ਦੇ ਵਿੱਚ ਮੈਕਸੀਕਨ ਬਾਰਡਰ ਦੇ ਥਾਣੀ ਇਹ ਐਂਟਰ ਹੋਇਆ ਸੀਗਾ ਤੇ Harjinder Singh ਨੇ ਅਸਾਈਲਮ ਲਈ ਉੱਥੇ ਅਪਲਾਈ ਕੀਤਾ ਹੋਇਆ ਸੀਗਾ। ਮੈਂ ਕਾਫੀ ਜ਼ਿਆਦਾ ਸਰਚ ਕੀਤੀ, ਮੈਨੂੰ ਹਜੇ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਚੀਜ਼ ਨਹੀਂ ਮਿਲੀ ਕਿ ਇਹਨੂੰ ਅਸਾਈਲਮ ਗ੍ਰਾਂਟਡ ਹੋ ਗਿਆ ਸੀ ਜਾਂ ਨਹੀਂ ਹੋਇਆ ਸੀ। ਕੁਝ ਜਗ੍ਹਾ ਤੇ ਇਹਨੂੰ ਲੀਗਲ ਲਿਖਿਆ ਜਾ ਰਿਹਾ, ਕੁਝ ਜਗ੍ਹਾ ਤੇ ਲਿਖਿਆ ਜਾ ਰਿਹਾ ਕਿ ਇਹਨੂੰ ਅਸਾਈਲਮ ਗ੍ਰਾਂਟਡ ਹੋ ਗਿਆ ਸੀਗਾ। ਸੋ ਚਲੋ, ਇਹਦੇ ਵਿੱਚ ਜਿੱਦਾਂ ਵੀ ਹੋਰ ਜਾਣਕਾਰੀ ਐਡ ਹੁੰਦੀ ਆ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ। ਪਰ ਅ, ਜਿਹੜਾ ਮੀਡੀਆ ਦੇ ਵਿੱਚ, ਅਮਰੀਕਨ ਮੀਡੀਆ ਜਾਂ ਵੈਸਟਰਨ ਮੀਡੀਆ ਦੇ ਵਿੱਚ, ਜਾਂ ਖਾਸ ਕਰਕੇ ਜਿਹੜੇ ਫਾਰ ਰਾਈਟ ਵਾਲੇ ਨੇ ਉੱਥੇ ਜਾਂ ਰਾਈਟ ਵਿੰਗਰ ਨੇ ਜਿਹੜੇ, ਉਹਨਾਂ ਦੇ ਵਿੱਚ ਚੱਲ ਇਹੀ ਰਿਹਾ ਕਿ ਦੇਖੋ ਜੀ, ਇਹ ਬਾਹਰੋਂ ਲੋਕ ਆ ਕੇ ਇਹਨਾਂ ਨੂੰ ਸਾਡੀ ਬੋਲੀ ਨਹੀਂ ਬੋਲਣੀ ਆਉਂਦੀ, ਕਿਉਂਕਿ ਇਹ ਵੀ ਗੱਲ ਚੱਲ ਰਹੀ ਹੈ ਕਿ ਇਹਨੂੰ ਇੰਗਲਿਸ਼ ਵੀ ਸਮਝ ਨਹੀਂ ਸੀ ਆਉਂਦੀ, ਸਾਈਨ ਨਹੀਂ ਸੀ ਸਮਝ ਆਉਂਦੇ। ਖੈਰ, ਇਸ ਮਸਲੇ ਤੇ ਲਗਾਤਾਰ ਆਪਾਂ ਇਹ ਗੱਲ ਕਰਦੇ ਰਵਾਂਗੇ। ਇਹਦੇ ਵਿੱਚ ਹੋਰ ਜੇਕਰ ਜਾਣਕਾਰੀਆਂ ਜਿਹੜੀਆਂ ਜੁੜਦੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਬਹੁਤ ਧੰਨਵਾਦ।